ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਸੂਈਆਂ ਸਵਾਈਆਂ, ਰੇਟ ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਨੇ। ਆਓਗੇ ਕਰੀਏ ਗੱਲ। ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ?
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਹਾਂਜੀ,
ਤੇ ਕੱਲ ਆਪਾਂ ਇੱਥੇ ਜੋੜਾ ਪਾਇਆ ਸੀ ਬੈਗੇ ਨਾਲ ਦੇ ਨਾਲ।
ਉਹਦਾ ਦਸ ਮਿੰਟਾਂ 'ਚ ਵੇਚ ਵੀਰੇ।
ਠੀਕ ਹੈ ਜੀ, ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੀ?
ਦੋ ਦੰਦ ਬੱਚੀ ਆ ਬਾਈ, ਪਲੂਣ।
ਦੋ ਦੰਦ, ਪਹਿਲਾ ਸੂਆ, ਬੱਚਾ ਇਹਨੇ ਕੀ ਦਿੱਤਾ?
ਓਏ ਆਈ ਓਏ, ਪਹਿਲਾ ਸੂਆ ਬਈ, ਮੇਲ ਦਿੱਤਾ ਵੀਰੇ।
ਜੇਰ ਜੂਰ ਜਮਾ ਡਾਨਾ।
ਪ੍ਰੋਪਰ ਇੱਕ ਨੰਬਰ ਵੀਡੀਓ ਆਪਣੇ ਕੋਲ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗਾ ਇਹ ਇਸ
ਦੁੱਧ ਜਮਾ ਨਾਰਮਲ ਦੁੱਧ ਪੱਚੀ ਕਿਲੋ ਮੰਨ ਕੇ ਲੈ ਲਓ।
ਚੋਣ ਚਵਾ ਦੀ ਕਿਵੇਂ ਆ?
ਬੜੀ ਵਧੀਆ ਬਾਈ, ਨਾਲੇ ਹੋਰ ਆ ਗਰਮੀਆਂ ਦਾ ਤੋਹਫਾ ਹੀ ਆ।
ਜਮਾ ਨਹੀਂ ਸਹਿ ਸੁੱਕਦੀ ਹਨਾ।
ਬੜੀ ਵਧੀਆ ਮਹੱਲੇ ਵਾਚਾ ਥਣ ਚੱਡਾ ਵੇਖ ਲੈ ਕਿ ਤੋਰ ਪੁੱਤਰ।
ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਵਹਿੜ ਦੀ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ ਪਲੂਣ, ਪਹਿਲਾ ਸੂਆ ਸੂਈ ਸਵਾਈ, ਬੱਚਾ ਮੇਲ ਕਾਫਾ। ਤੇ ਬਾਕੀ ਥਣ ਹਵਾਨਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਫੇਸ ਕੁਆਲਿਟੀ ਵਗੈਰਾ ਦੇਖੋ। ਜਰਸੀ ਦੇ ਵਿੱਚ ਹਲਕਾ ਜਿਹਾ ਕ੍ਰਾਸ ਪਾਣ ਪ੍ਰਦੀਪ, ਜਮਾ ਫੈਟ ਵਾਲਾ ਕੰਮ ਹੀ ਹੈ ਹਨਾ। ਸੋ ਫੈਟ ਇਹਨੇ
ਫੈਟ ਫੂਡ ਵੀ ਵਧੀਆ, ਬਾਕੀ ਬਾਈ ਹੋਰ ਆ ਦੁੱਧ ਬੜਾ ਸੋਹਣਾ ਦੇਊਗੀ, ਕਿਉਂਕਿ ਪਤਾ ਕੀ ਆ, ਦੋ ਦੰਦ ਬੱਚਾ ਗਾ, ਜਿਵੇਂ ਦੋ ਤਿੰਨ ਸੂਏ ਰੱਖਣੀ ਆ ਨਜ਼ਾਰਾ ਦੇ ਦੂਗੀ।
ਠੀਕ ਹੈ, ਇੱਕ ਤਰ੍ਹਾਂ ਦਾ
ਦੇਖੋ ਲੇਵਾ ਵੇਖ ਲਾ, ਸੀਮੈਂਟ ਵਾਲੇ ਗੱਟੇ ਵਰਗਾ ਲੇਵਾ, ਪੂਰਾ ਥਣ।
ਜਮਾ ਮੱਝ ਨਾਲ ਕੰਪੇਅਰ ਹੋ ਦੁੱਧ ਇਹਦਾ ਹਨਾ,
ਹਾਂ ਬਾਈ, ਬਾਕੀ ਬਾਈ ਰੇਟ ਜਮਾ ਇਹਦਾ ਆਪਾਂ ਵਾਜਬ ਹੀ ਰੱਖਾਂਗੇ। ਆਪਾਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਵੱਛੀ ਦੇ ਦਾਂਗੇ।
ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰਦੇ ਬਹਿੜ ਪਰ ਇਦਾਂ ਦੀ ਆ, ਜਿਹੜਾ ਵੀ ਭਰਾ ਲਿਜਾਊਗਾ ਗੁਣ ਗਾਊ ਦੇ।
ਠੀਕ ਹੈ,
ਗਰਮੀਆਂ 'ਚ ਪੱਚੀ ਛੱਬੀ ਕਿਲੋ ਦੁੱਧ ਦੇਣਾ, ਬਹੁਤ ਵਧੀਆ ਟੌਪ ਦਾ ਜਾਨਵਰ ਹੀ ਦਿੰਦਾ ਬਾਈ। ਕਹਿਣ ਇਹ ਵੱਛੀ ਵੀ ਬਾਈ ਤਾਜੀ ਸੂਈ ਨੇ, ਜਰਸੀ ਦੀ ਵੱਛੀ ਦਿੱਤੀ।
ਦੋ ਨੰਬਰ ਦੇਖੇ ਨੇ ਜਿਹੜੀ ਆਪਾਂ,
ਹੁਣ ਜਿੱਦਾਂ ਆਪਣੇ ਕੋਲ ਵਿੱਚ ਵੀਰ ਕਹਿ ਦਿੰਦੇ ਨੇ ਵੀ ਬਾਈ ਪੰਜਾਬ ਵਾਲੀ ਜਰਸੀ ਕਿੱਥੋਂ ਬਣਦੀ ਆ, ਉਹ ਬਾਈ ਹੁਣ ਜਿਵੇਂ ਐਚ ਐਫ ਬਹਿੜ ਆ, ਇਹਦੇ ਇਹਦੇ ਪੇਟੋਂ ਦੇਖ ਪਿਓਰ ਜਰਸੀ ਪੈਦਾ ਹੋਈ।
ਇਹਦੇ ਪੇਟੋਂ ਪੈਦਾ ਹੋ ਗਈ ਨਾ, ਇਹਨੇ ਪੰਜਾਬ ਵਾਲੇ ਨਿਕਲ
ਅੱਗੇ ਜਾ ਕੇ ਆਪਾਂ ਕਹਿ ਦਿੰਦੇ ਬਾਈ ਪੰਜਾਬ ਵਾਲੀ ਜਰਸੀ ਐਚ ਐਫ ਜੋ ਕਿਵੇਂ ਨਿਕਲੇ, ਐ ਨਿਕਲ ਆਉਂਦੀ ਆ।
ਜਾਇਜ਼ ਗੱਲ ਆ।
ਹਾਂ, ਸਾਰਾ ਕੁਝ ਓਕੇ ਰਿਪੋਰਟ ਆ ਬਾਈ, ਕਿਸੇ ਤਰ੍ਹਾਂ ਦਾ ਕੋਈ ਹੱਥ ਧਰਾ ਨਹੀਂ।
ਤੇ ਜੇਰ ਜੂਰ ਜਮਾ ਡਾਨਾ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਅਠਾਈ ਤੋਂ ਤੀਹ ਕਿਲੋ ਦੁੱਧ ਦੇ ਦੂ
ਸੂਆ ਸੂਈ ਹੈਗੀ ਪਹਿਲਾ, ਇਹ ਦੂਜਾ ਸੂਆ, ਸਤਾਈ ਅਠਾਈ ਕਿਲੋ ਦੁੱਧ ਤੇ ਜੇਰ ਜੂਰ ਜਮਾ ਡਾਨਾ।
ਦੂਜਣ ਵੀਰੇ। ਤੋਰੀ ਪਤਾ ਓਕੇ ਬਈ, ਵੀਡੀਓ ਕੋਲੇ ਨੇ ਆਪਾਂ ਨੂੰ।
ਰੇਟ ਇਹਦਾ ਕੀ ਰਹੂਗਾ?
ਰੇਟ ਜਮੀ ਵਾਜਬ ਰੱਖਿਆ ਬਾਈ, ਇੱਕ ਲੱਖ ਪੈਂਤੀ ਹਜ਼ਾਰ।
ਮਾਨਤਾਨ ਕਰ ਦਾਂਗੇ।
ਮਾਨਤਾਨ ਕਰਦੇ ਆ, ਪਰ ਜਾਨਵਰ ਅੜੇ ਇਹੋ ਜਿਹੇ ਨੇ ਢਿੱਲੋਂ ਨਗੀਨੇ ਨੇ ਯਾਰ।
ਠੀਕ ਹੈ,
ਵੈਸੇ ਦੇਖ ਆਪਾਂ ਰੂਟੀਨ 'ਚ ਹੀ ਪਸ਼ੂ ਰੱਖਦੇ ਆ, ਬੜਾ ਤਾਂ ਆਪਣੇ ਕੋਲ ਹੋਰ ਵੀ ਖੜੀਆਂ, ਕਿਉਂਕਿ ਬਾਈ ਤਿਆਰੀ ਵਾਲਾ ਪਸ਼ੂ ਦਾ ਬੰਦੇ ਵੀਰ ਨੂੰ ਲੈਣਾ ਸੌਖਾ ਹੋ ਜਾਂਦਾ ਹਨਾ।
ਠੀਕ ਹੈ, ਇੱਕ ਲੱਖ ਪੈਂਤੀ ਹਜ਼ਾਰ ਰੇਟ ਆ ਤੇ
ਜਾਨਵਰ ਦੇਖ ਲੈ ਕਿੱਦਾਂ ਦਾ ਨਗੀਨੇ ਹੀ ਆ ਇਹ, ਇਦਾਂ ਦੀ ਵਹਿੜ ਢਿੱਲੋਂ ਸਿਆਲਾਂ 'ਚ ਆਪਾਂ ਨੇ ਇੱਕ ਸੱਤਰ ਅੱਸੀ ਅੱਸੀ ਦੀਆਂ ਆਪ ਖਰੀਦੀਆਂ ਨੇ ਬਾਈ।
ਠੀਕ ਹੈ, ਹੁਣ ਕਹਿੰਦਾ ਵਾ ਜਿਹੜਾ ਵੀਰੇ ਕਹਿੰਦਾ ਬਰੀਡ ਚਾਹੀਦੀ ਹੈ, ਹੁਣ ਜਿਹੜਾ ਮੌਕਾ ਜਮਾ।
ਬਾਲਾ ਬਾਈ, ਨਾਲੇ ਬੱਚਾ ਨਾਲੇ ਬੱਚਾ ਮਗਰ ਦੇਖ ਜਰਸੀ ਦਾ ਆ ਗਿਆ ਨਗੀਨਾ, ਪੀੜੀ ਦੇ ਪਾਵਿਆਂ ਵਾਂਗੂ ਥਣ ਲੱਗਿਆ ਦੇਖ।
ਠੀਕ ਹੈ, ਠੀਕ ਹੈ, ਤੇ ਰੇਟ ਇੱਕ ਪੈਂਤੀ ਮਾਨਤਾਨ ਕਰਦਾ।
ਹਾਂ, ਲੈਣ ਦੇਣਾ ਬਸ ਹੈਗਾ, ਮਾਨਤਾ ਨੂੰ ਕਰ ਦਾਂਗੇ। ਜੇ ਜੋੜਾ ਕਿਸੇ ਨੇ ਦੋ ਸੌ ਕਿਲੋ ਪੰਜਾਹ ਕਿਲੋਮੀਟਰ ਤੋਂ ਲੈ ਕੇ ਦੋ ਸੌ ਤੱਕ ਉਹਦੀ ਪਹੁੰਚ ਦੇ ਦਾਂਗੇ।
ਠੀਕ ਹੈ, ਤੇ ਜਰਸੀ ਆ ਗਈ ਮਗਰ ਬੱਚੀ ਹਨਾ।
ਗਾਂ ਬਹਿੜਾਂ ਦਾ ਕੋਈ ਮੁੱਲ ਨਹੀਂ ਬਾਈ ਯਾਰ, ਇਦਾਂ ਦੇ ਜਾਨਵਰ ਬੜੇ ਪਿਆਰੇ ਜਾਨਵਰ।
ਠੀਕ ਹੈ, ਬਾਕੀ
ਬਾਕੀ ਹੋਰ ਆ ਬਾਈ, ਨਿਗਾਹ ਦੂਰੋਂ ਮਰਵਾ ਦੇ, ਮਾਲ ਬਥੇਰਾ ਖੜਾ ਗਾ, ਕੋਈ ਹਫਤਾ ਦਸ ਦਿਨਾਂ ਦਾ ਕੱਚੇ ਜਾਨਵਰ ਕੁਛ ਅੰਦਰ ਖੜੀਆਂ ਨੇ ਬਹਿੜਾਂ ਦਾ ਤੈਨੂੰ ਪਤਾ ਰੱਖੀ।
ਠੀਕ ਹੈ, ਜਾਂ ਵਗੈਰਾ ਵੀ ਦੇਖ ਸਕਦੇ ਹੋ, ਅੰਦਰ ਕਾਫੀ ਖੜੀਆਂ ਹੈਗੀਆਂ, ਗਾਵਾਂ ਹੀ ਕਾਫੀ ਖੜੀਆਂ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ ਲਈ।